M T V live.
Time T V live.
A M T V.
Aim aim ਠੀਕ ਹੈ।
ਹਾਂਜੀ ਜਨਾਬ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਸਭ ਤੋਂ ਪਹਿਲਾਂ ਮੈਂ ਐਮ ਟੀ ਵੀ ਦੇ ਸਾਰੇ ਮੇਰੇ ਸੂਝਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਅੱਜ ਪਿੰਡ ਘੁਬਾਏ ਦੇ ਵਿੱਚ ਅਸੀਂ ਮੌਜੂਦ ਹੈ। ਸਰਦਾਰ Sher Singh Ghubaya ਦੀ ਬਹੁਤ ਵੱਡੀ ਜਿੱਤ ਹੋਈ ਹੈ, ਕੌਮ ਦਾ ਸਿਰ ਉੱਚਾ ਹੋਇਆ ਔਰ ਪਾਰਟੀ ਦਾ ਬਹੁਤ ਮਾਣ ਹੋਇਆ। ਸੋ ਵੀਰੋ, ਤੁਹਾਡੀ ਕਿਰਪਾ ਸਦਕਾ, ਪ੍ਰੈਸ ਦੀ ਕਿਰਪਾ ਸਦਕਾ ਅਸੀਂ ਅੱਜ ਅਸਮਾਨ ਦੇ ਵਿੱਚ ਝੰਡਾ ਗੱਡ ਦਿੱਤਾ ਜਿੱਤ ਦਾ। ਸ਼ਾਇਰ ਕਹਿੰਦਾ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਸੋ ਝੰਡੇ ਨਾਲ ਜਿੱਤ ਦੇ ਨਿਸ਼ਾਨ ਲਾਇਆ ਵੀਰੋ। ਸਰਦਾਰ Sher Singh Ghubaya ਔਰ ਦਵਿੰਦਰ ਘੁਬਾਇਆ ਜੀ, ਮਾਲਵੇ ਦੀ ਮਹਿਕ ਭਾਈ ਸਤਪਾਲ ਸਿੰਘ ਸਫਰੀ, ਇਹ ਸਦਾ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣਗੇ। ਮੇਰੇ ਨਾਲ ਰਮਨਦੀਪ ਸਿੰਘ ਸਿੱਧੂ ਮੰਡੀ ਲੱਖੇ ਵਾਲੀ ਪ੍ਰਧਾਨ ਜੀ ਔਰ ਸਮੁੱਚੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀ ਵੀਰਾਂ ਨੂੰ ਘੁਬਾਇਆ ਸਾਹਿਬ ਦੀ ਜਿੱਤ ਦੀ ਬਹੁਤ ਬਹੁਤ ਵਧਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।